ਨੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਅੱਜ ਸਿਟੀ ਥਾਣੇ ਦੇ ਵਿੱਚ 70 ਕੈਮਰੇ ਲਾ ਕੇ, ਕਿਉਂਕਿ ਅਸੀਂ ਦੇਖਿਆ ਕਿ ਹੁਣ ਜਿਹੜੀ ਗੱਡੀ ਇੱਥੋਂ ਲੰਘ ਰਹੀ, ਉਹਦੀ ਨੰਬਰ ਪਲੇਟ ਵੀ ਇੱਥੋਂ ਬੈਠੇ ਹੀ ਦੇਖ ਸਕਦੇ ਆ। ਔਰ ਕਈ ਵਾਰੀ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਘਟਨਾ ਹੋ ਜਾਂਦੀ ਹੈ, ਇੱਕ ਦੂਜੇ 'ਤੇ ਬਲੇਮ ਲਾਉਣ ਤੋਂ ਬਚ ਸਕਦੇ ਆ ਔਰ ਦੇਖ ਸਕਦੇ ਆ। ਔਰ ਜਿਹੜਾ ਕੋਈ ਟਰੈਫਿਕ ਦੀ ਉਲੰਘਣਾ ਕਰੂਗਾ, ਉਹਦਾ ਚਲਾਨ ਵੀ ਇੱਥੋਂ ਬੈਠੇ ਵੀ ਟਰੈਫਿਕ ਇੰਚਾਰਜ ਜਾਂ SHO ਸਾਹਿਬ ਕਰ ਸਕਦੇ ਆ। ਮੈਂ police ਦੇ ਇਸ ਕੰਮ ਲਈ ਸ਼ਲਾਘਾ ਕਰਦਾ। ਔਰ ਨਾਲ ਹੀ ਜਿਹੜਾ SSP ਸਾਹਿਬ ਨੇ ਨਸ਼ਿਆਂ ਦੀ ਗੱਲ ਦੱਸੀ ਆ, ਬਿਲਕੁਲ ਸਹੀ ਗੱਲ ਆ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਪਰਮਾਤਮਾ ਦੀ ਦਇਆ ਦੇ ਨਾਲ ਹੁਣ ਨਸ਼ੇ ਵਾਲੇ ਜਿਹੜੇ ਸਮਗਲਰ ਆ, ਉਹਨਾਂ 'ਤੇ ਪੂਰੀ ਤਰ੍ਹਾਂ ਸ਼ਿਕੰਜਾ ਕੱਸ ਹੋ ਚੁੱਕਿਆ ਆ। ਔਰ ਆਉਣ ਵਾਲੇ ਟਾਈਮ 'ਚ ਹੋਰ ਵੀ ਜਿਹੜਾ ਕੋਈ ਮਾੜਾ ਅਨਸਰ ਹੋਊਗਾ, ਬਾਹਰ ਨਹੀਂ ਰਹੂਗਾ, ਸਲਾਖਾਂ ਦੇ ਪਿੱਛੇ ਰਹੂਗਾ। ਮੈਂ ਇਹਨਾਂ ਦਾ ਧੰਨਵਾਦ ਕਰਦਾ।
ਲਈ ਮੇਨਟੇਨੈਂਸ ਦੀ ਤੇ ਬਾਅਦ ਚ ਇਹਨਾਂ ਨੂੰ ਮਤਲਬ ਰੱਖ ਰਖਾਵ ਦਾ ਕੀ ਇੰਤਜ਼ਾਮ ਕੀਤਾ ਹੈ?
ਬਿਲਕੁਲ ਜੀ, ਤੁਹਾਡੀ ਗੱਲ ਸਹੀ ਹੈ। ਜਿੰਨੇ ਅਸੀਂ ਹੁਣ ਕੈਮਰਾ ਲਗਾਏ ਆ, ਇਹਨੂੰ ਮੇਨਟੇਨ ਵੀ ਅਸੀਂ police ਵੱਲੋਂ ਹੀ ਕਰਾਂਗੇ। ਸਾਰੇ ਅਸੀਂ ਹੀ ਕੈਮਰਾ ਚਲਾਏ ਹੈ ਅਤੇ ਇਹ ਜਿਹੜੇ 70 ਕੈਮਰੇ ਲੱਗੇ ਆ ਸਿਟੀ ਦੇ ਵਿੱਚ, ਸਿਟੀ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਅਸੀਂ ਲਗਾਏ ਹੈ ਅਤੇ ਮੇਨਟੇਨੈਂਸ ਵੀ ਜਿਹੜੀ ਹੈਗੀ ਆ ਉਹ ਡਿਸਟ੍ਰਿਕਟ police ਵੱਲੋਂ ਹੀ ਕੀਤੀ ਜਾਏਗੀ।
ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਨੇ ਵੀ police ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਤੇ ਨਾਲ ਹੀ ਉਹਨਾਂ ਕਿਹਾ ਕਿ ਇਹਨਾਂ ਕੈਮਰਿਆਂ ਦੇ ਨਾਲ ਹੁਣ ਅਪਰਾਧੀਆਂ ਨੂੰ ਠੱਲ੍ਹ ਪਾਈ ਜਾ ਸਕੇਗੀ।
ਉਹਨਾਂ ਨੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਅੱਜ ਸਿਟੀ ਥਾਣੇ ਦੇ ਵਿੱਚ 70 ਕੈਮਰੇ ਲਾ ਕੇ, ਕਿਉਂਕਿ ਅਸੀਂ ਦੇਖਿਆ ਕਿ ਹੁਣ ਜਿਹੜੀ ਗੱਡੀ ਇੱਥੋਂ ਲੰਘ ਰਹੀ, ਉਹਦੀ ਨੰਬਰ ਪਲੇਟ ਵੀ ਇੱਥੋਂ ਬੈਠੇ ਹੀ ਦੇਖ ਸਕਦੇ ਆ। ਔਰ ਕਈ ਵਾਰੀ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਘਟਨਾ ਹੋ ਜਾਂਦੀ ਹੈ, ਇੱਕ ਦੂਜੇ 'ਤੇ ਬਲੇਮ ਲਾਉਣ ਤੋਂ ਬਚ ਸਕਦੇ ਆ ਔਰ ਦੇਖ ਸਕਦੇ ਆ। ਔਰ ਜਿਹੜਾ ਕੋਈ ਟਰੈਫਿਕ ਦੀ ਉਲੰਘਣਾ ਕਰੂਗਾ, ਉਹਦਾ ਚਲਾਨ ਵੀ ਇੱਥੋਂ ਬੈਠੇ ਵੀ ਟਰੈਫਿਕ ਇੰਚਾਰਜ ਜਾਂ SHO ਸਾਹਿਬ ਕਰ ਸਕਦੇ ਆ। ਮੈਂ police ਦੇ ਇਸ ਕੰਮ ਲਈ ਸ਼ਲਾਘਾ ਕਰਦਾ। ਔਰ ਨਾਲ ਹੀ ਜਿਹੜਾ SSP ਸਾਹਿਬ ਨੇ ਨਸ਼ਿਆਂ ਦੀ ਗੱਲ ਦੱਸੀ ਆ, ਬਿਲਕੁਲ ਸਹੀ ਗੱਲ ਆ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਪਰਮਾਤਮਾ ਦੀ ਦਇਆ ਦੇ ਨਾਲ ਹੁਣ ਨਸ਼ੇ ਵਾਲੇ ਜਿਹੜੇ ਸਮਗਲਰ ਆ, ਉਹਨਾਂ 'ਤੇ ਪੂਰੀ ਤਰ੍ਹਾਂ ਸ਼ਿਕੰਜਾ ਕੱਸ ਹੋ ਚੁੱਕਿਆ ਆ। ਔਰ ਆਉਣ ਵਾਲੇ ਟਾਈਮ 'ਚ ਹੋਰ ਵੀ ਜਿਹੜਾ ਕੋਈ ਮਾੜਾ ਅਨਸਰ ਹੋਊਗਾ, ਬਾਹਰ ਨਹੀਂ ਰਹੂਗਾ, ਸਲਾਖਾਂ ਦੇ ਪਿੱਛੇ ਰਹੂਗਾ। ਮੈਂ ਇਹਨਾਂ ਦਾ ਧੰਨਵਾਦ ਕਰਦਾ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।